ਆੜੀ ਓਏ ਐਂ ਕਰ, ਫੋਰਡ ਫੈਕਟਰ ਨੂੰ ਉੱਨੀ ਨੰਬਰ ਦੀ ਕੋਟੀ ਲੱਗਦੀ ਆ।
ਆ ਦੇਖ ਰਾਮੇ, ਬੈਠ ਬੈਠ ਕੇ
ਹੈ ਫੋਰਡ ਫੈਕਟਰ ਨੂੰ ਉੱਨੀ ਨੰਬਰ ਦੀ ਕੋਟੀ ਲੱਗਦੀ ਹੈ।
ਮਗਲੈਲ ਵਧਾਉ ਬਦਲਾਉਣ ਆਏ ਅੱਜ।
ਐਂ ਕਰ, ਇੱਕ ਉੱਨੀ ਦੀ ਕੋਟੀ, ਇੱਕ ਇੱਕੀ ਦੀ, ਉਹ ਗੱਡੀ 'ਚ ਰੱਖ ਕੇ ਰੱਖ। ਨਹੀਂ, ਰਾੜ ਤੇ ਸਿੱਧੀ ਕਰਨ ਰੱਖ ਕੇ।
ਠੀਕ ਆ ਵੀਰੇ, ਬੈਲਟ ਤਾਂ ਹਜੇ ਵਧੀਆ ਪਈ
ਆ ਬੈਠਾ। ਇਹ ਜਿਹੜੀਆਂ ਤੇੜਾਂ ਜਿਹੀਆਂ ਤਾਂ ਹਰੇਕ ਗੱਡੀ ਦੇ ਇਹ ਐਂ ਹੁੰਦੀਆਂ ਨੇ, ਕਿਉਂਕਿ ਇਹ ਐਂ ਘੁੰਮਦੀ ਆ ਨਾ, ਐਂ ਕਰਕੇ ਤਾਂ ਆ ਜਾਂਦੀਆਂ ਹੁੰਦੀਆਂ ਹਰੇਕ ਗੱਡੀ। ਲੈ ਹੁਣ ਆ ਇਹਦਾ ਮਤਲਬ ਯਾਰ ਆਪਾਂ ਭੈਣ ਨੂੰ ਇਹਦੇ ਉਹ ਨਾਲੇ ਤਾਂ ਆਪਾਂ ਕੰਮ ਸਿਖਾਉਣੇ ਆ, ਨਾਲੇ ਅਗਲੇ ਥੱਲੇ ਟੱਪ ਕੇ ਰਹਿੰਦੇ ਆ। ਭੈਣ ਕਿਹੜੀ ਕਿਤਾਬ 'ਚ ਲਿਖਿਆ ਇਹ? ਬੰਦਾ ਯਾਰ ਦੱਸ ਹੀ ਦੇਵੇ ਫੋਨ ਕਰਕੇ।
ਵਧੀਆ ਲਿਆ ਹਵਾ ਭਰ ਕੇ ਮਾੜੀ ਟੂਟੀ ਲਿਆ ਯਾਰ।
ਰਾਮੇ ਨੇ ਬਣਾਇਆ ਆਹ ਟਰੈਕਟਰ ਛੋਟਾ, ਆਹ ਦੇ ਖੜਾ ਛੋਟਾ ਟਰੈਕਟਰ, ਆਪਦੇ ਹੱਥੀਂ ਤਿਆਰ ਕਰਿਆ ਇਹ ਨੇ ਰਾਮੇ ਨੇ। ਨਿੱਕਾ ਜਿਹਾ ਤੇ ਛੋਟੇ ਟਾਇਰ ਪਏ ਆ ਤੇ ਮੂਹਰਲੇ ਉਦੋਂ ਛੋਟੇ ਆ, ਨਿੱਕੇ ਪੀੜ ਵਾਲੇ। ਦੋ ਸਿਲੰਡਰ ਇੰਜਣ ਲਾਤਾ ਟੈਂਪੂ ਵਾਲਾ,
ਐਂ ਕਰੀ ਆੜੀ, ਆ ਆ ਗੱਡੀ ਦੇ ਨਾ ਇਹਦੇ ਮੁੰਡੇ ਵਾਲੇ ਦੇ ਬੈਲਟ ਲਾ ਕੇ ਬੈਗ ਚੈੱਕ ਕਰ ਦੇ।
ਛੋਟਾ ਟਰੈਕਟਰ। ਉਹ ਖੜੀ ਆਪਣੀ ਗੱਡੀ ਚਾਲੀ ਤਾਂ ਤੇਲ ਬਦਲਾਉਣ ਦੀ ਖਾਤਰ ਚੱਕੇ ਚੁੱਕੇ ਚੈੱਕ ਕਰਨੇ ਆ ਉਹਦੇ ਨਾਲੇ। ਮੈਂ ਕਿਹਾ ਸਾਰੀ ਸਰਵਿਸ ਕਰਦੇ, ਕੋਈ ਬੈਰਿੰਗ ਬੂਰਿੰਗ, ਕੋਈ ਇੰਜਣ ਦਾ ਦੇਖ ਲਾ ਮਾੜਾ ਮੋਟਾ ਤਾਂ ਕੋਈ ਬੈਲਟ ਦਾ ਕਹਿੰਦਾ ਬੈਰਿੰਗ ਮਾੜਾ ਜਿਹਾ ਇੱਕ ਕਰਦਾ ਆਵਾਜ਼ ਦੇਖ ਲਾ। ਮੈਂ ਕਿਹਾ ਉਹ ਜਗਰਾਉਂ ਆਏ ਹੋਏ ਆ, ਰਾਮਾ ਮਿਸਤਰੀ ਆ ਜਗਰਾਉਂ ਰਾਮਾ।
ਆ ਹੁਣ ਤੇ ਲੈ ਆ ਤੇ ਤੇ ਬੈਠ ਕਿਵੇਂ ਜਾਂਦੀ ਆ? ਨਹੀਂ, ਰੋਜ਼ ਤੈਨੂੰ ਮੈਂ ਕਹਿਣਾ, ਰੋਜ਼ ਪੰਦਰਾਂ ਵੀਹ ਮਿੰਟ ਮੈਂ ਵਧਾ ਲਿਆ। ਨਹੀਂ, ਪਤਾ ਗੱਲ ਕੀ ਹੈ ਯਾਰ, ਟਰੈਕਟਰ ਤਿਆਰ ਹੋ ਗਿਆ ਸਾਰਾ ਦਿਨ ਘੰਟਾ ਤੱਕ। ਉਹ ਮੈਂ ਨਾ ਆਰਾਮ ਕਰ ਗੱਡੀ ਫੜਾ ਕੇ ਆਉਣਾ।
ਬੱਲੇ ਉਹ ਲੈਂਸਰਾ ਕਿਵੇਂ ਆ? ਲੈਂਸਰ ਉਹਦਾ ਨਰੋਆ ਹੋ ਗਿਆ ਅੱਗੇ ਨੂੰ ਓਏ।
ਮਾੜੀ ਤੁਹਾਡੀ ਰੋਟੀ।
ਉਹ ਸਹਿਮਤ ਲੈ ਕੇ ਚਲਾ ਗਿਆ।
ਉਰੇ ਆ, ਗੱਲ ਸੁਣ ਮੇਰੀ ਹੁਣ ਇੱਕ ਮਿੰਟ ਧਿਆਨ ਨਾਲ।
ਹਾਂ ਜੀ।
ਮੈਂ ਮਾੜਾ ਗੱਡੀ ਫੜਾਇਆ, ਮੈਂ ਮਾਮੇ ਨੇ ਜਾਣਾਗਾ, ਮੈਂ ਦੂਜੀ ਗੱਡੀ ਚੱਕ ਕੇ ਭੱਜਣਾ, ਆ ਗਿਆ ਦਸਾਂ ਮਿੰਟਾਂ 'ਚ। ਆਹ ਗੱਡੀ ਦੀ ਬੈਲਟ ਲਾ ਲਾ, ਉਹ ਪਹਿਲਾਂ ਉਹਦਾ ਤੇਲ ਵਾਲਾ ਨਟ ਖੋਲ ਦੇ, ਸੁਣ ਲੈ ਮੇਰੀ ਗੱਲ।
ਹਾਂਜੀ ਹਾਂਜੀ।
ਜਾਨੂੰ ਤੇਲ ਨਿਕਲ ਜਾਊਗਾ ਤੇ ਇਹਦੀ ਬੈਲਟ ਲਾ ਕੇ ਦਾ ਕੋਈ ਬੈਰਿੰਗਾਂ ਦੇ ਖਰਾਬ ਆ, ਫਿਰਕੀ ਨਹੀਂ ਹੁੰਦੀ, ਉਹ ਪਾ ਦੇ।
ਹਾਂ।
ਮੈਂ ਆ ਗਿਆ, ਆਉਣ ਜਾਣੀ ਕਰਨਾ, ਗੱਡੀ ਚੱਕ ਕੇ ਮੁੜ ਆਉਣਾ।
ਇੱਕ ਹੋਰ ਬਾਈ ਹੁੰਦਾ ਸੀ, ਉਹ ਵੀ ਨਹੀਂ ਆਇਆ ਬਾਈ।
ਬੱਲੇ ਬੱਲੇ, ਹੁਣ ਲਈ ਅੱਗੇ ਨਾਲੋਂ ਕਾਇਮ ਹੋ ਗਿਆ ਓਏ।
ਛੱਡ ਗਏ ਮੁੰਡੇ
ਆ ਗੱਡੀ ਦੇ ਮੈਂ ਕਹਿੰਦਾ ਗੱਡੀ ਕੱਢ
ਲਿਆ ਇਹਦੇ ਬੱਚੇ
ਓ ਬੱਲੇ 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 ਬੱਲੇ।
ਇਹਦੇ ਆਪੀ ਭਰ ਲੈਣਗੇ। ਹਾਂ ਹਾਂ ਭਰਾ, ਗੱਡੀ ਵੀਰੇ ਗਾਂਹ ਕਢਾ ਦੇ ਬਾਈ ਬਾਹਰ।
ਬਸ ਲੈ ਚਲੇ ਬਾਈ, ਹੋ ਗਿਆ, ਨਿਬੜ ਗਿਆ।
ਹਾਂਜੀ ਹਾਂ, ਉਹਦਾ ਚੈੱਕ ਹੀ ਕਰਨੀ ਸੀ ਗੱਡੀ। ਗੱਡੀ ਕੱਢ ਦੇ। ਹਾਂਜੀ ਹਾਂਜੀ।
ਉਹ ਗੈਰਜ।
ਓਏ ਹੁਣ ਸਮਝ ਗਿਆ ਕੀ ਕਹਿਣਾ ਮੈਂ?
ਹਾਂ ਜੀ।
ਕੀ ਕਿਹਾ ਭਲਾ ਜੀ?
ਉਹ ਇਹ ਉਹਦਾ ਸਰਵਿਸ ਕਰਨੀ ਹੈ ਜੀ, ਬੈਲਟ ਲਾਉਣੀ ਹੈ ਜੀ।
ਸਰਵ ਕੱਲਾ ਮੌਲ ਤੇ ਮੌਲ ਫਿਲਟਰ ਨਹੀਂ ਖੋਲਣਾਗਾ, ਉਹਦਾ ਤੇਲ ਖੋਲ ਦੇ, ਜਾਨੂੰ ਤੇਲ ਨਿਕਲੂਗਾ ਇਹਦੀ ਬੈਲਟ ਲਾ ਕੇ ਦੇਖ ਲੈ। ਅੱਧਾ ਘੰਟਾ ਹੋ ਗਿਆ ਖੜੇ ਨੂੰ, ਮੁੰਡੇ ਨੇ ਕੰਮ ਤੇ ਜਾਣਾਗਾ।
ਹਾਂ ਜੀ, ਬਸ ਜੀ।
ਨਹੀਂ, ਪੁਰਾਣੀ ਲਈ ਹੈ, ਚੱਲਦੀ ਲਈ ਆ।
ਨਹੀਂ ਨਹੀਂ, ਉਹ ਬਾਈ ਦੀ ਆ ਤਾਂ ਆਪਣਾ ਉਹ ਐਕਸ
ਮੈਂ ਵੇਖੀ ਸੀਗੀ ਇਹ।
ਉਹ ਵਾਲੀ ਤਾਂ ਵਾਲੀ ਹੈ।
ਉਹ ਦੇਖ।
ਆਪਣੀ ਉਹ
ਉਹ ਆ ਸਰਵਿਸ ਕਰਨੀ ਹੈ ਜੀ।
ਉਹਦੀ ਸਰਵਿਸ ਆ, ਮਗਲੈਲ ਬਦਲਾਉਣਾ, ਫਿਲਟਰ ਉਹਦਾ ਮਗਲੈਲ ਵਾਲਾ।
ਬਹੁਤ ਟਾਈਮ ਬਾਅਦ ਆਇਆ ਬਾਪੂ ਕੋਲ, ਬਹੁਤ ਟਾਈਮ ਬਾਅਦ ਆਇਆ।
ਹਾਂ, ਨਹੀਂ, ਸਾਲ ਬਾਅਦ ਹੀ ਆਇਆ। ਪਾਰੀ ਕਰਾਈ ਸੀ ਛੋਟੀ ਗੱਡੀ ਦੀ ਆਪਣੀ ਆਲਟੋ ਦੀ। ਆਉਂਦੀ ਆ ਕਿ ਗੱਡੀ ਹੋਰ ਆ, ਉਹ ਵੀ ਕਰਾਉਣੀ ਆਪਾਂ।
ਬਾਪੂ ਕਹਿੰਦਾ ਵੀਡੀਓ ਬਣਾਈ ਜਾਂਦਾ।
ਵੀਡੀਓ ਬਣਾ ਕੇ ਮੈਂ ਕਿਹਾ ਇੱਥੇ ਆਏ ਆ।